ਫਿਲਮਾਂ ਦੇ ਵਿੱਚ ਭੰਗੜਾ ਪਾਉਂਦੇ ਰਹੇ ਸਾਡੇ ਨਾਲ। ਜਿਉਂਦੇ ਰਹੋ। ਬਹੁਤ ਸਾਰਾ ਸਤਿਕਾਰ ਤੁਹਾਨੂੰ ਇੱਕ ਵਾਰ ਫੇਰ, ਤੁਹਾਨੂੰ ਪਿਆਰ ਤੇ ਡਾਲਰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੌਬੀ ਭਾਜੀ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਦਰਸ਼ਨ ਬੜੇ ਮਹਿੰਗੇ ਨੇ ਤੇ ਮਸਾਂ ਹੀ ਹੋਏ ਨੇ। ਜ਼ਿਆਦਾ ਟਾਈਮ ਮੈਂ ਨਾ ਲੈਂਦਾ ਹੋਇਆ ਮੈਂ ਗੀਤ ਦਾ ਆਗਾਜ਼ ਕਰਦਾ, ਪ੍ਰਵਾਨ ਕਰਿਓ।
ਹੋ ਜੱਟੀਏ ਨਸ਼ੇ ਦੀ ਲੋਰ ਆਉਣ ਦੇ ਜ਼ਰਾ ਕੁ। ਹਾਏ ਜੱਟੀਏ ਨਸ਼ੇ ਦੀ ਲੋਰ ਆਉਣ ਦੇ ਜ਼ਰਾ ਕੁ। ਛਾਵੇਂ ਖਿੱਚ ਕੇ ਛੜੇ ਦਾ ਮੰਜਾ ਡਾਹ ਜਾ। ਹਾਏ ਡੰਡੀਆਂ ਦਾ ਪੀ ਗਏ ਸੁਲਫਾ। ਹਾਏ ਤੇਰਾ ਵੈਲੀਆਂ ਦੇ ਨਾਲ ਮਿਲਾ ਜਾ। ਹਾਏ ਡੰਡੀਆਂ ਦਾ ਪੀ ਗਏ ਸੁਲਫਾ।